ਅਮ੍ਰਿਤਸਰ ਤੋਂ ਇਸ ਵਕਤ ਦੀ ਸਭ ਤੋਂ ਵੱਡੀ ਤੇ ਸੰਸਨੀਖੇਜ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਵਿਆਹ ਸਮਾਗਮ ਦੌਰਾਨ ਸ਼ਰੀਆਮ ਗੋਲੀਆਂ ਚਲਾ ਕੇ ਹਮਲਾਵਰ ਫਰਾਰ ਹੋ ਗਏ ਨੇ ਅਮ੍ਰਿਤਸਰ ਦੇ ਇੱਕ ਝੋਟ ਵਿੱਚ ਹੋ ਰਹੇ ਵਿਆਹ ਸਮਾਗਮ ਦੌਰਾਨ ਆਮ ਆਦਮੀ ਪਾਰਟੀ ਦੇ ਮਜੂਦਾ ਸਰਪੰਚ ਤੇ ਗੋਲੀਆਂ ਚਲਾਈਆਂ ਗਈਆਂ ਨੇ ਜਿਸ ਕਾਰਨ ਮੌਕੇ ਤੇ ਹੀ ਸਰਪੰਚ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ ਦ੍ਰਿਸ਼ਟੀ ਦੀ ਪਛਾਣ ਜਰਮਲ ਸਿੰਘ ਦੇ ਤੌਰ ਤੇ ਹੋਈ ਹੈ ਜੋ ਕਿ ਸ਼ੇਮਕਰਨ ਦੇ ਬਲਟੋਹਾ ਖੇਤਰ ਦੇ ਮਜੂਦਾ ਸਰਪੰਚ ਹਨ ਜਾਣਕਾਰੀ ਮੁਤਾਬਕ ਜਰਮਲ ਸਿੰਘ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਅੰਮ੍ਰਿਤਸਰ ਪਹੁੰਚੇ ਸਨ ਇਸ ਦੇ ਦੌਰਾਨ ਖਾਣਾ ਖਾਂਦੇ ਸਮੇਂ ਦੋ ਅਣਸਿੱਖਾਤੇ ਹਮਲਾਵਾਰਾਂ ਨੇ ਜਰਮਲਪਿੰਕ ਦੇ ਅਚਾਨਕ ਗੋਲੀਆਂ ਚਲਾ ਦਿੱਤੀਆਂ ਸੱਸਿਆ ਜਾ ਰਿਹਾ ਹੈ ਕਿ ਹਮਲਾਵਾਰ ਕੋਟ ਪੈਂਟ ਪਾ ਕੇ ਚੰਗੀ ਤਰ੍ਹਾਂ ਤਿਆਰ ਹੋ ਕੇ ਆਏ ਸਨ ਜਿਸ ਕਰਕੇ ਕਿਸੇ ਨੂੰ ਵੀ ਕੋਈ ਸ਼ੱਕ ਨਹੀਂ ਹੋਇਆ ਤੇ ਮਾਰਦਾਪੂ ਅੰਜਾਮ ਦੇ ਕੇ ਹਮਲਾਵਾਰ ਮੌਕੇ ਤੋਂ ਫਰਾਰ ਹੋ ਗਏ ਵਾਰਦਾਤ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਰਿਜ਼ੋਰਟ ਦੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਮੁੱਢਜ ਖੰਗਾਲੀ ਜਾ ਰਹੀ ਹੈ ਤਾ ਜੋ ਹਮਲਾਵਰਾਂ ਦੀ ਪਛਾਣ ਕੀਤੀ ਜਾ ਸਕੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਜਲਦੀ ਹੀ ਸ਼ੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਿਆ ਜਾਵੇਗਾ ਅਤੇ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ ਤੇ ਪੁਲਿਸ ਹਰ ਪਾਸੇ ਜਾਂਚ ਵਿੱਚ ਜੁਣੀ ਹੋਈ ਹੈ ਆਓ ਸੁਣ ਲੈਂਦੇ ਆ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ ਤੇ ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਸੁਣ ਲੈਂਦੇ ਆ ਜਿਸ ਵਿੱਚ ਹੋਰ ਕਾਰਵਾਈ ਦੀ ਗੱਲ ਕਰਦੇ ਨੇ ਜੇਤੇ ਅੰਮ੍ਰਿਤਸਰ ਵਿਆਹ ਸੀ ਮੈਰੀ ਗੋਲਡ ਵਿੱਚ ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉਤੋਂ ਤਾਂ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੋਣ ਸੀ ਉਹ ਸਰਪੰਚ ਹੀ ਬਲਟੋਏ ਦੇ ਬਲਟੋਏ ਤੋਂ ਹਾਂਜੀ ਹਾਂਜੀ ਅੱਛਾ ਕਿ ਕਿਸ ਪਾਰਟੀ ਦੇ ਆਮ ਆਦਮੀ ਦੇ ਨਾਮ ਕੀ ਉਹਨਾਂ ਦਾ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਜਰਮਨ ਸਿੰਘ ਲੱਗਦਾ ਹੈ ਕੋਈ ਰੰਜਿਸ਼ ਸੀ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਨਹੀਂ ਪਤਾ ਕਿ ਉਹਨਾਂ ਨੂੰ ਕੋਈ ਥ੍ਰੈਟ ਹੋ ਰਿਹਾ ਹੁੰਦਾ ਸੀ ਛੇ ਨਹੀਂ ਇਹ ਜਿੱਦਾਂ ਮੈਨੂੰ ਪਤਾ ਪੂਰਾ ਬਈ ਉਹ ਕੀ ਲੱਗਦੇ ਸੀ ਕੁੜੀ ਵੱਲੋਂ ਸੀ ਮੁੰਡੇ ਵੱਲੋਂ ਸੀ ਕੀ ਲੱਗਦੇ ਸੀ ਕੁੜੀ ਵੱਲੋਂ ਹੀ ਮੇਰੇ ਨਾਲ ਕੁੜੀ ਵੱਲੋਂ ਹਨ ਮਤਲਬ ਉਹਨਾਂ ਮੁੰਡਾ ਸਰਪੰਚਿਆ ਹਨ ਅੱਛਾ ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਹੈ ਜਿਹੜਾ ਜਾਨਮਸ਼ਾਨ ਵਾਲੇ ਹੀ ਉਹਨਾਂ ਅੱਛਾ ਜਾਨਮਸ਼ਾਨ ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਚ ਗਏ ਹਾਂਜੀ ਹਸਪੀਟਲ ਲੈ ਕੇ ਆ ਤੇ ਮੁਲਾਦ ਕਿਦਾਂ ਸੀ ਮੁਲਾਦ ਕਿੰਨਾ ਸੀ ਮੁਲਾਦ ਮੇਰੇ ਸਾਹਨੇ ਡੈਥ ਹੋ ਗਈ ਉਹਨਾਂ ਦੀ ਕਿਹੜੀ ਸਿਰ 'ਚ ਵੱਜੀ ਨਾ ਗੋਲੀ ਤਾਂ ਸਿਰ 'ਚ ਮਾਰੀਆਂ ਗੋਲੀਆਂ ਕਿਹੜੇ ਗੋਲੇ ਚੱਲੀਆਂ ਸੀ ਗੋਲੀਆਂ ਦੋ ਦੀ ਆਵਾਜ਼ ਆਈ ਮੈਂ ਭੱਜ ਕੇ ਬੰਦੇ ਬੰਦੇ ਹਾਂ ਭ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ ਜਿੱਥੇ ਜਰਮਨ ਸਿੰਘ ਇੱਕ ਜਿਹੜੇ ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ ਉਹਨਾਂ ਦੀ ਅਨਫੋਰਚਨਟਲੀ ਉਹਨਾਂ ਦੀ ਜਿਹੜੀ ਹੈਗੀ ਪਤਾ ਲੱਗਿਆ ਡੈਥ ਹੋਈ ਹੈ ਸੋ ਅਸੀਂ ਅੱਗੇ ਜਿਹੜੇ ਇਮੀਡੀਏਟਲੀ ਕਾਰਵਾਈ ਕਰ ਰਹੇ ਹਾਂ ਉਹ ਸਾਰਾ ਜੇ ਹੁਣ ਦੇਖ ਰਿਹਾ ਤੁਹਾਡੇ ਸਾਹਮਣੇ ਜੇ ਮੌਕੇ ਤੇ ਆਏ ਹੈਗੇ ਸਾਰਾ ਦੇਖ ਰਿਹਾ ਇਮੀਡੀਏਟਲੀ ਆ ਰਿਹਾ ਕਿ ਉਸ ਨੂੰ ਕੋਲ ਆ ਰਹੀ ਧਮਕੀ ਮਿਲੀ ਹੋਈ ਸੀ ਜਾਨੋ ਮਾਰਨ ਦੀ ਔਰ ਕੋਈ ਸੁਣ ਵੀ ਤਰਖਾ ਦਿੱਤੀ ਗਈ ਹੋਵੇ ਇਹਦੇ ਵਿੱਚ ਦੇਖੋ ਉਹ ਤਰਨਤਾਂ ਦੇ ਰਹਿਣ ਵਾਲੇ ਸੀਗੇ ਇਸ ਬਾਰੇ ਤਰਨਤਾਂ ਪੁਲਿਸ ਬਾਰੇ ਜਿਆਦਾ ਹੁਣ ਦੱਸ ਸਕਦੇ ਕਿਉਂਕਿ ਉੱਥੋਂ ਦੇ ਰੈਸ਼ੀ ਸੀਗੇ ਸਾਡੇ ਤੇ ਇੱਥੇ ਅਮਰਿਤ ਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀਗੇ ਉਹ ਚੀਜ਼ ਨੂੰ ਹੁਣ ਸਾਡਾ ਅਸੀਂ ਇਫੀਸ਼ੀਅਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ ਅੱਗੇ ਤਫਤੀਸ਼ ਕਰ ਰਹੇ ਹਾਂ ਜੋ ਜੋ ਚੀਜ਼ੇ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਈ ਕਿ ਕੀਤਾ ਜਾਵੇ हां सर असी देखो अपना पुलिस ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਰਤੀਜ ਤੇ ਇਮੀਡੀਟਲੀ ਜੋ ਹਿਊਮਨ ਇੰਟੈਲੀਜੈਂਸ ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ ਉਹ ਤੇ ਇਮੀਡੀਟਲੀ ਅਸੀਂ ਐਕਸ਼ਨ ਕਰ ਰਹੇ ਹਾਂ ਦੇਖੋ ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਿਆ ਉਹਨੂੰ ਦੇਖ ਰਹੇ ਹਾਂ ਮੌਕੇ ਤੇ ਮੌਕੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਅੱਜ ਦੇਖੋ ਇਹ ਸਾਰਾ ਮੇਰੀ ਤਫਤੀਸ਼ ਦਾ 파ਟ ਹੈਗਾ ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਅਰਜ ਨਾ ਹੋਵੇ ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰ ਜਿੱਥੇ ਮੌਕੇ ਦੇ ਸੀਨੀਅਰ ਸਾਰੇ ਮੈਂ ਵੀ ਹੈਗਾ ਬਾਕੀ ਸਾਡੇ ਦੋ ਐਡੀਸੀਪੀ ਸਬਾਨ ਐਸਪੀ ਸਬਾਨ ਸਾਰੇ ਸਾਡੀ ਟੀਮ ਹੈਗੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ ਸੋ ਜੋ ਜੋ ਅੱਗੇ ਜਿਵੇਂ ਤਫ਼ਤੀਸ਼ ਦੇ ਸਾਹਮਣੇ ਆਏਗਾ ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੇਖੋ ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ ਸਾਡੇ ਮਾਜੋਗ ਡੀਜੀਪੀ ਸਾਹਿਬ ਦਾ ਵੀ ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ ਉਹਨਾਂ ਦਾ ਕਰਾਉ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਆ ਤਾਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨਾਲੋਂ ਟ੍ਰੇਸ ਕੀਤਾ ਇਹ ਵੀ ਤੁਹਾਨੂੰ ਜਲਦੀ ਟ੍ਰੇਸ ਕਰਕੇ ਅਸੀਂ ਦੱਸਾਂਗੇ ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ ਥੈਂਕ ਯੂ